ਅਸੀਂ ਗੁਰਦੁਆਰੇ ਮੰਦਰਾਂ 'ਚ ਜਾਈਦਾ, ਉੱਥੇ ਅਰਦਾਸ ਕਰੀਏ ਬੱਚਾ ਦਿਓ। ਬੱਚੇ ਨੇ ਜਵਾਨ ਹੁੰਦਾ 18 ਸਾਲ, ਅਸੀਂ ਵੇਂਹਦੇ ਕਿ ਸਾਨੂੰ ਰੋਟੀ ਖਵਾ ਲੂ ਬੁਢਾਪੇ 'ਚ। ਉਹਨੂੰ 1 ਮਿੰਟ ਲੱਗਦਾ ਮਾਰਨ ਲੱਗਿਆ, ਮਾਰ ਕੇ ਗਾਂਹ ਜਾਂਦੇ ਆ। ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਡਿਆ? ਅਸੀਂ ਤੇ ਆਖਿਆ ਸੁੱਖ ਲੈ ਆਈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ। ਆਹ ਹੋਣ ਡਈ।
ਸਿੰਘ ਆ ਜੀ।
ਜੀ।
ਮੈਂ ਪੰਜਾਬ ਸੈਕਟਰੀ ਰਿਟਾਇਰ ਹੋਇਆ। ਮੇਰੇ ਬੇਟੇ ਨੂੰ ਫੋਨ ਆਇਆ ਵੀ ਸਾਡੇ ਬੰਦੇ ਗਲ ਪੈ ਗਏ, ਸਾਡੇ ਆਪਣੇ ਚਾਚੇ ਦਾ ਮੁੰਡੇ ਦਾ, ਆਪਣੀ ਘਰ ਦੀ ਨੂੰ ਚੜਾਉਣ ਗਿਆ ਸੀ ਲਾਈਟਾਂ ਵਾਲੇ ਮੋੜ 'ਚ। ਇਹ ਗਏ, ਮੈਂ ਮਗਰੋਂ ਫੋਨ ਕੀਤਾ, ਆਂਦਾ ਉਹ ਚਲ ਗਏ ਉੱਥੇ, ਨਹੀਂ ਅਸੀਂ ਤੁਰਨ ਲੱਗੇ ਹਾਂ। ਇੰਨੀ ਗੱਲ ਸੁਣੀ ਵੀ ਅਸੀਂ ਤੁਰਨ ਲੱਗੇ, ਸਾਨੂੰ ਕੋਈ ਪਤਾ ਨਹੀਂ, ਚੁੱਪ ਰਹਿ ਗਏ। ਇਹ ਪੁਲਿਸ ਆਈ ਨਾਲ, ਪੁਲਿਸ ਦੇ ਵੱਲੋਂ ਹੋ ਕੇ ਆਣ ਕੇ ਉਹਨਾਂ ਨੇ ਗੋਲੀਆਂ ਮਾਰ ਮਾਰ ਕੇ
ਮਾਰ
ਦੱਸ ਦਿਓ ਨਾ, ਐਸਐਚਓ ਸਿਵਲ ਕੱਪੜੇ 'ਚ ਆਇਆ।
ਦੋ ਦੋ ਬੰਦੇ ਸਾਡੇ ਮੌਕੇ ਤੇ ਮਾਰਤੇ। ਫਿਰ ਇਹਨਾਂ ਨੂੰ ਗੁੱਸਾ ਚੜਿਆ।
ਅੱਛਾ।
ਮੈਨੂੰ ਨਹੀਂ ਪਤਾ ਕਿਹੜੇ ਨੇ, ਮੁੜ ਕੇ ਕੀ ਹੋਇਆ। ਇਹਨਾਂ ਨੇ 40-50 ਬੰਦੇ ਪਿੰਡ ਚੋਂ, ਠੱਠੀ ਸਾਰੀ ਖੜੀ ਸੀ, ਹੋਰ ਵੀ ਬਾਹਰੋਂ ਬੰਦੇ ਬੜੇ ਸੱਦੇ ਸੀ। ਸੱਦ ਕੇ ਤੇ ਇਹਨਾਂ ਲਾਈਟਾਂ ਵਾਲੇ ਮੋੜ 'ਚ ਮੇਰਾ ਪੁੱਤ ਮਾਰਤਾ।
ਇੱਕ ਤੁਹਾਡੇ ਪੋਤੇ ਤੇ ਇੱਕ ਤੁਹਾਡੇ ਭਰਾ ਦੀ ਦੱਸਿਆ ਜੀ।
ਇੱਕ ਮੇਰੇ ਚਾਚੇ ਦਾ ਪੁੱਤ ਮਾਰਤਾ। ਛਿਆਂ ਸੱਤਾਂ ਦੇ ਗੋਲੀਆਂ, ਬੰਦਾ ਦੀਪ ਹਸਪਤਾਲ ਪਏ ਆ, ਛਿਆਂ ਸੱਤਾਂ ਬੰਦਿਆਂ ਦੇ ਗੋਲੀਆਂ ਹੋਰ ਲੱਗੀਆਂ ਵਾ। ਘੱਟੋ ਘੱਟ ਇੱਕ ਤਰਸੇਮ ਸਿੰਘ, ਇੱਕ ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ,
ਇੱਕ ਕੁਲਵਿੰਦਰ, ਨਿਸ਼ਾਨ ਸਿੰਘ,
ਨਿਸ਼ਾਨ ਸਿੰਘ, ਇੱਕ ਇੱਕ ਦੋ ਹੋਰ ਮੈਨੂੰ ਇਹਨਾਂ ਦੇ ਕਿੰਨਿਆਂ ਦੇ
ਦੂਜਿਆਂ ਦਾ ਕੀ ਨਾਂ? ਕੀ ਨਾਂ ਉਹਨਾਂ ਦਾ?
ਹਾਂ, ਹੁਣ ਤੁਸੀਂ ਕੀ ਚਾਹੁੰਦੇ ਹੋ ਭਾਈ?
ਨਿਰਮਲ। ਅਸੀਂ ਕੀ ਚਾਹੁੰਦੇ, ਸਾਨੂੰ ਇਨਸਾਫ ਕਿਸੇ ਨੇ ਦੇਣਾ ਹੀ ਨਹੀਂ ਤੇ ਸਾਨੂੰ ਤਾਂ 18 ਦੇ ਸਾਡੇ ਤੇ ਨਜਾਇਜ਼ 26 ਦੇ ਪਰਚੇ ਇਸ ਬੰਦੇ ਨੇ ਕਰਾਏ। ਸਿਆਸਤ ਦੇ ਤੇ ਕਰਕੇ ਸਾਡਾ ਬੇੜਾ ਗਰਕ ਕਰਤਾ।
ਭਾਈ ਫੋਨ ਸੁਣ ਕਰੋ।
ਪਿੰਡ 'ਚ ਇੱਕ ਨਹੀਂ ਕੋਈ ਇਨਕੁਆਰੀ ਕਰਨ ਵਾਲਾ ਹੀ ਕੋਈ ਨਹੀਂ। ਪਿੰਡ 'ਚ ਕਿੰਨੇ ਵਾਰੀ ਮਤਲਬ ਇੱਥੇ ਬੰਦੇ ਜਿਹੜੇ ਆ ਪਰਚੇ ਦਰਖਾਸਤ ਦਿੰਦੇ ਰਹੇ, ਸਾਡੇ ਪਿੰਡ ਕਿਸੇ ਦੀ ਕਦੀ ਸੁਣਵਾਈ ਨਹੀਂ ਹੋਈ। ਇਹ ਫੋਨ ਕਰੇ ਤੇ ਸਾਰੇ ਦੌੜੇ ਆ ਜਾਣਗੇ, ਹੋਰ ਸਾਰਾ ਪਿੰਡ ਮਰ ਜੇ, ਕਿਸੇ ਨੇ ਨਹੀਂ ਆਉਣਾ।
ਬਲਰਾਜ ਸਿੰਘ ਸਨ of Harwail Singh, 37 ਕੁ ਸਾਲ ਉਮਰ ਆ, ਬੱਚੀਆਂ ਦੋ ਨਿੱਕੀਆਂ ਨਿੱਕੀਆਂ, ਘਰ ਬਰਬਾਦ ਹੋ ਗਿਆ, ਇਕੱਲਾ ਇਕੱਲਾ ਬੱਚਾ ਹੈ। ਕਾਰਨ ਇਹ ਇੱਥੇ ਨਹੀਂ ਇਹ ਢੁਕਦਾ, ਕਾਰਨ ਇਹ ਪਿੰਡ 'ਚ ਨਸ਼ਾ ਵਿਕਦਾ ਸੀ ਬੇਸ਼ੁਮਾਰ ਚਿੱਟਾ। ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਿੱਟਾ ਵੇਚਦੀ ਆ, ਉਹਨੇ ਆਮ ਸਰੇਆਮ ਪਿੰਡ ਵਾਲਿਆਂ ਲੋਕਾਂ ਨੂੰ ਹਥਿਆਰ ਲੈ ਕੇ ਦਿੱਤੇ ਆ। ਐਮਐਲਏ ਦੀ ਸਹਿਮਤ ਅੰਮ੍ਰਿਤਪਾਲ ਕੇ ਅੰਮ੍ਰਿਤਪਾਲ ਸਿੰਘ ਨਾਂ ਉਹਦਾ, ਤੇ ਪੁਲਿਸ ਵਾਲੇ ਰਲੇ ਨਾਲ।
ਅੱਛਾ ਜੀ।
ਐਸਐਚਓ ਸਾਹਿਬ ਜਿਹੜਾ ਮੌਜੂਦਾ ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ, ਉਹ ਇਹਨਾਂ ਦੀ ਸੁਣਾਈ ਕੋਈ ਨਹੀਂ ਕਰਦਾ। ਪਹਿਲਾਂ ਵੀ 6 ਮਹੀਨੇ ਦੇ ਚੁੱਕੇ ਆ ਰਿਪੋਰਟ, ਹੁਣ ਵੀ, ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਦੀ।
ਹੂੰ।
ਤੁਹਾਡੇ ਪਰਿਵਾਰ ਚੋਂ ਕਿੰਨੇ?
ਇੱਕ ਆਦਮੀ, ਅਸੀਂ ਗੁਰਦੁਆਰੇ ਮੰਦਰਾਂ 'ਚ ਜਾਈਦਾ, ਉੱਥੇ ਅਰਦਾਸ ਕਰੀਏ ਬੱਚਾ ਦਿਓ, ਬੱਚੇ ਨੇ ਜਵਾਨ ਹੁੰਦਾ 18 ਸਾਲ, ਅਸੀਂ ਵੇਂਹਦੇ ਕਿ ਸਾਨੂੰ ਰੋਟੀ ਖਵਾ ਲੂ ਬੁਢਾਪੇ 'ਚ, ਉਹਨੂੰ 1 ਮਿੰਟ ਲੱਗਦਾ ਮਾਰਨ ਲੱਗਿਆ, ਮਾਰ ਕੇ ਗਾਂਹ ਜਾਂਦੇ ਆ।
ਹਾਂ ਬਿਲਕੁਲ।
ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਡਿਆ? ਅਸੀਂ ਤੇ ਆਖਿਆ ਸੁੱਖ ਲੈ ਆਈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ। ਆਹ ਤਾਂ ਹੋਣ ਡਈ ਗੱਲ
ਦੋਨਾਂ ਪਾਰਟੀ ਦੋ ਦੋ ਬੰਦੇ ਮਰੇ ਜੀ।
ਆ। ਉਹਨਾਂ ਦੇ ਦੋ ਮਰ ਗਏ।
ਰੰਜਿਸ਼ ਵਜ੍ਹਾ ਕੀ ਹੋਈ ਰੰਜਿਸ਼ ਦੀ?
ਹਾਂਜੀ,
ਲੜਾਈ ਦਾ ਕਾਰਨ ਕੀ ਹੋਇਆ ਲੜਾਈ ਦਾ?
ਲੜਾਈ ਦਾ ਕਾਰਨ ਕੀ ਹੈ?
ਕਾਰਨ ਇਹ ਆ ਇਹਨਾਂ ਦਾ, ਇਹ ਪਹਿਲਾਂ ਵੀ 26 ਬਣੀ ਆ, ਪਹਿਲਾਂ ਇਹਨਾਂ ਦੇ ਵੱਡੇ ਵੱਡੇ ਕਾਫੀ ਬੰਦੇ ਇਹਨਾਂ ਦੇ ਤੇ ਪਰਚਾ ਨਹੀਂ ਉਹਨਾਂ ਨੇ ਬਣਤਾ,
ਹੂੰ। ਹੂੰ।
ਉਹਨੇ ਪਰਚਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਨੇ।
ਪੁਰਾਣੀ ਰੰਜਿਸ਼ ਹੈ।
ਹਾਂ, ਉਹਨਾਂ ਦਾ ਉਹ ਚੱਲਦਾ, ਉਹ ਇਹਨਾਂ ਦੇ ਚੱਲਦਾ ਆਉਣ ਡਿਆ ਝਗੜਾ ਪਿੰਡ ਦਾ,
ਕਹਿੰਦੇ ਹੈ ਵੀ ਕਹਿੰਦੇ ਸ਼ਰੀਕ ਆਪੋ ਜੀ ਸਾਡੇ ਪਰਿਵਾਰ ਤੁਸੀਂ।
ਪਿੰਡ ਦਾ ਆ, ਸ਼ਰੀਕ ਨਹੀਂ ਹੈ ਪਿੰਡ ਦਾ। ਇਹ ਭਾਈਚਾਰਾ, ਇਹ ਇੱਕ ਬਾਬੇ ਦੀ ਔਲਾਦ ਆ, ਉਹ ਪਿੰਡ, ਹਾਂਜੀ, ਇਹ ਉਹ ਅਲੱਗ ਵਾ।
ਇੱਕੋ ਸ਼ਰੀਕ, ਇੱਕੋ ਸ਼ਰੀਕ। ਠੀਕ।
ਇਹ ਜਿਹੜੇ ਆ 7-8 ਦਾਖਲ ਹੋਏ ਆ ਤੇ ਕੁਝ ਇਹ ਜਿਹੜੇ ਮਰੇ ਆ, ਇੱਕ ਬਾਬੇ ਦੀ ਔਲਾਦ ਹੈ ਤੇ ਇਹਨਾਂ ਦਾ ਹੋਇਆ, ਤੇ ਉਹ ਦੂਜਾ ਪਾਰਟੀ ਆ, ਉਹ ਪਤਾ ਨਹੀਂ ਚਾਹੁੰਦਾ ਕੀ ਆ, ਖਤਮ ਆ। ਜਿਹੜੇ ਉਹ ਨਾਲ ਉਹ ਮਰੇ, ਅਮਲੀ ਜੇ ਮਰੇ ਆ, ਤੇ ਉਹ ਗਾਂਹ ਕਰਤੇ ਉਹਨੇ, ਆਪ ਪਿੱਛੇ ਹੋਇਆ ਗੋਲੀ ਚਲਾਉਂਦਾ, ਆਪ ਸਾਈਡ ਤੋਂ ਗੋਲੀ ਚਲਾਉਂਦਾ ਸੀ, ਦੱਸਣ ਵਾਲੇ ਦੱਸਦੇ।
ਇਹ ਸਾਡੇ ਪਰਿਵਾਰਕ ਮੈਂਬਰ ਆ ਅਤੇ ਇਹਨਾਂ ਦਾ ਕੱਲ੍ਹ ਬੱਤੀਆਂ ਵਾਲੇ ਚੌਂਕ 'ਚ ਇਹ ਇਹਨਾਂ ਦੇ ਮੁੰਡੇ ਨੂੰ ਘੇਰਿਆ।
ਠੀਕ ਭਾਜੀ।
ਉਹ ਬਾਬੇ ਮਨ ਚੱਲ ਗਿਆ ਗਾਂਹ ਮੱਥਾ ਟੇਕਣ, ਇਹ ਅੰਗਰੇਜ਼ ਦੇ।
ਕਿਹਨਾਂ ਦੇ ਮੁੰਡੇ ਨੂੰ?
ਅਤੇ ਬਾਅਦ 'ਚ ਇਹ ਗਏ ਆ ਇੱਥੋਂ ਪੰਜ ਛੇ ਆਪਣੇ ਘਰ ਦੇ, ਅਤੇ ਇਹਨਾਂ 'ਤੇ ਜਦੋਂ ਗੱਡੀ ਉੱਥੇ ਜਾ ਕੇ ਖਲਿਆਰੀ ਤਾਂ ਉਹਨਾਂ ਫਾਇਰਿੰਗ ਤੋੜ ਗੋਲੀਆਂ ਚਲਾਤੀਆਂ ਅਤੇ ਇਹਨਾਂ ਦੇ ਬੰਦੇ ਉੱਥੇ ਫੱਟੜ ਹੋ ਗਏ, ਗੋਲੀਆਂ ਗਾਲੀਆਂ ਵੱਜ ਕੇ ਇੱਕ ਮਰ ਗਏ, ਕੁਛ ਉਹਨਾਂ ਦੇ ਵੀ ਮਰ ਗਏ ਦੋ ਬੰਦੇ। ਅਤੇ ਇੰਨੀ ਗੱਲ ਦਾ ਮੈਨੂੰ ਪਤਾ ਰਿਹਾ, ਮੈਂ ਖੋਜਕੀਪੁਰ 'ਚ ਰਹਿੰਦਾ ਉਦੋਂ। ਅਤੇ ਪਰਿਵਾਰ
ਇਹ ਆਪਸ ਵਿੱਚ ਪਰਿਵਾਰ ਹੀ ਹੈ ਜੀ?
ਹੂੰ। ਕਿੰਨੇ ਜਣੇ ਮਰੇ ਪਾਪਾ ਜੀ?
ਇਹ ਚਾਰ ਜਣੇ ਮਰ ਗਏ, ਦੋ ਦੋ ਦੋ।
ਦੋ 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 ਦੋ। ਕਾਰਨ ਕੀ?
ਕੀ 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 ਕਾਰਨ ਆ ਕੋਈ ਪਤਾ?
ਇਹਨਾਂ ਦਾ ਨਿੱਕਾ ਨਿੱਕਾ ਕੰਮ ਇੱਦਾਂ ਥੋੜ੍ਹਾ ਬਹੁਤਾ ਜਿੱਦਾਂ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਸੀਗੀ, ਉਹ ਤੋਂ ਗੱਲ ਵੱਧਦੀ ਵੱਧਦੀ ਫਿਰ ਗੱਲ ਜਿਹੜੀ ਉਹ ਮਰਨ ਮਰਾਉਣ ਤੱਕ ਚੱਲ ਗਈ।
ਰੰਜਿਸ਼ ਹੀ ਕੋਈ?
ਰੰਜਿਸ਼ ਕੋਈ ਏਡੀ ਖਾਸ ਵੀ ਨਹੀਂ ਸੀ, ਕੋਈ ਨਾ ਕੋਈ ਇਹਨਾਂ ਦੀ ਵੰਡ ਵੁੰਡ ਵੀ ਨਹੀਂ ਕੋਈ ਪੈਲੀ ਦੀ, ਅਤੇ ਇੱਦਾਂ ਹੀ ਨਿੱਕੇ ਮੋਟੇ ਗੱਲਾਂ ਤੋਂ ਹੀ।
ਹੂੰ
ਕਹਿੰਦੇ ਨਾ ਖਾਲ ਨੂੰ ਲੈ ਕੇ ਗੱਲ ਹੋਈ ਕੋਈ ਖਾਲ ਖੋਲ ਨੂੰ।
ਖਾਲ ਪਹਿਲਾਂ ਇਹਨਾਂ ਦੀ ਕੋਈ ਗੱਲ ਕਿਤੇ ਖਾਲ ਤੋਂ ਹੋਈ, ਉਦੋਂ ਫਿਰ ਕਦੇ ਇਹਨਾਂ ਦੀ ਕਿਤੇ ਬੰਦੇ ਕਿਸੇ ਨੇ ਕੋਈ ਪੱਗ ਪੁੱਗ ਲਾਈ ਅਤੇ ਉਹ ਤੋਂ ਫਿਰ ਇਹਨਾਂ ਜ਼ਿਆਦਾ ਰੰਜਿਸ਼ ਰੱਖੀ, ਮਰਨ ਮਰਾਉਣ ਤੱਕ ਫਿਰ ਕੰਮ ਚੱਲ ਗਿਆ।
ਹੂੰ।
ਸਰਪੰਚ ਵਾਲੀ ਸਾਈਡ ਕਿੰਨੇ ਬੰਦੇ ਤੇ ਉਧਰੋਂ ਕਿੰਨੇ ਬੰਦੇ ਸੀਗੇ?
ਹਾਂਜੀ,
ਸਰਪੰਚ ਵਾਲੀ ਸਾਈਡ ਤੋਂ ਕਿੰਨੇ ਬੰਦੇ ਸੀ ਤੇ ਉਧਰੋਂ ਕਿੰਨੇ ਬੰਦੇ ਆਏ ਸੀਗੇ?
ਉੱਧਰੋਂ ਤਾਂ ਕੋਈ ਪਤਾ ਨਹੀਂ, ਉੱਧਰ ਦਾ ਨਹੀਂ ਪਤਾ ਕਿੰਨੇ ਕੁ ਬੰਦੇ, ਔਰ ਬਾਹਰੋਂ ਬੰਦੇ ਮੰਗਵਾਏ,
ਤੇ ਸਰਪੰਚ ਵੱਲੋਂ?
ਇੱਧਰੋਂ ਪੰਜ ਛੇ ਬੰਦੇ ਇਹਨਾਂ ਦੇ, ਚਾਰੇ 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 ਬੰਦੇ।
ਇਹ ਚਾਰੇ ਬੰਦੇ ਕੇ ਗੱਡੀ 'ਚ? ਚਾਰੇ ਹੀ, ਚਾਰੇ।
ਜਿੰਨੇ ਗੱਡੀ।
ਆਹ ਇੱਕੋ ਆਲਟੋ ਗੱਡੀ।
ਜਿਹੜੇ ਮੁੰਡੇ ਦੇ ਮਗਰ ਪਏ, ਮੁੰਡਾ ਕੀ ਕੰਮ ਕਰਦਾ?
ਨੇਵੀ 'ਚ।
ਆਇਆ ਇੱਥੇ?
ਆਇਆ, ਛੁੱਟੀ ਆਇਆ।
ਠੀਕ ਹੈ ਜੀ।
ਕਿੰਨੇ ਦਿਨ ਛੁੱਟੀ ਆਇਆ, ਪਤਾ ਕੁਛ?
ਇਹ ਨਹੀਂ ਪਤਾ।
ਕੋਈ ਉਹਨੂੰ ਪਤਾ ਹੋਣਾ ਇੰਨੀਆਂ ਚੀਜ਼ਾਂ ਤੇ ਤੁਸੀਂ ਨਿੱਕੀਆਂ ਨਿੱਕੀਆਂ ਪੁੱਛਣ ਡਏ ਜੋ।
ਇਹ ਪਤਾ ਕੋਈ ਹਥਿਆਰ ਹਥਿਊਰ ਕਿੱਥੇ ਕਿਹੜੇ ਹਨ ਕੋਈ ਜਾਂ
ਨਾ ਨਾ, ਇਹ ਨਹੀਂ।
ਹਥਿਆਰਾਂ ਦਾ ਵੀ ਮੈਨੂੰ ਪਤਾ ਨਹੀਂ, ਕੋਈ ਪਿਸਤੌਲ ਇਹਨਾਂ ਕੋਲ ਜਾਂ ਕੀ ਉਹਨਾਂ ਕੋਲ, ਪਤਾ ਨਹੀਂ ਰਫਲਾਂ ਰੁਫਲਾਂ ਕਿੱਦਾਂ, ਨਜਾਇਜ਼ ਹਥਿਆਰ ਕਿੰਨੇ ਕੀ, ਉਹਦਾ ਕੋਈ ਪਤਾ ਨਹੀਂ।
ਇਹ ਹੋਈ ਜੀ, ਉਹਦਾ ਲੜਕਾ ਜਿਹੜਾ ਇਹ ਬਾਬੇ ਮੰਜ ਗਏ ਸੀ ਮੱਥਾ ਟੇਕਣ, ਤੇ ਇਹ ਟੋਲੀ ਨੂੰ ਪਤਾ ਲੱਗਾ ਦੁਸ਼ਮਣਾਂ ਨੂੰ, ਉਹਨੂੰ ਘੇਰਨ ਚੱਲ ਗਏ। ਉਹਨੂੰ ਘੇਰਨ ਚੱਲ ਗਏ ਤੇ ਫਿਰ ਇਹਨਾਂ ਨੂੰ ਵੀ ਪਤਾ ਲੱਗਾ, ਇਹ ਵੀ ਫਿਰ ਚੱਲ ਗਏ ਚਾਰ ਜੀ ਕਿ ਚਲੋ ਕੋਈ ਨਹੀਂ, ਜੇ ਘੇਰਿਆ ਵਾ ਤੇ ਉੱਧਰੋਂ ਦੀ ਗੱਲ ਕਰਕੇ ਤੇ ਛਡਾ ਲੈਂਦੇ ਹਾਂ। ਹਾਂਜੀ, ਉਹ ਇਹ ਅਜੇ ਗਈ ਹੈ ਤੇ ਉਹਨਾਂ ਜਾਂਦਿਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹਨਾਂ ਨੇ ਗੱਡੀ ਚੋਂ ਨਿਕਲ ਨਹੀਂ ਸੀ ਦਿੰਦੇ, ਬੜੀ ਮੁਸ਼ਕਿਲ ਪਤਾ ਨਹੀਂ ਨਿਕਲੇ ਆ। ਹਾਂਜੀ,
ਕਿੰਨੀਆਂ ਗੋਲੀਆਂ ਚੱਲੀਆਂ ਹੋਣਗੀਆਂ?
ਇਹ ਤੇ ਹੁਣ ਮਾਲਕ ਹੀ ਜਾਣਦਾ, ਉੱਥੇ ਕਿਹੜਾ ਅਸੀਂ ਗਏ ਸੀ ਉੱਥੇ ਕਿ।
ਕਿੰਨੇ ਬੰਦੇ ਮਰੇ ਦੋਨੇ ਪਾਰਟੀਆਂ ਦੇ ਜੀ?
ਕਿੰਨੇ ਬੰਦੇ ਮਰੇ ਆ ਜੀ?
ਹੈਂ, ਦੋ ਉਹਨਾਂ ਦੇ, ਦੋ ਇੱਧਰ ਦੇ। ਹਾਂਜੀ ਹਾਂਜੀ,
ਅੱਛਾ, ਘਰ ਖਰਾਬ ਹੋ ਗਏ।
ਇਹ ਆਪਸ ਵਿੱਚ ਜਿਹੜੀ ਦੁਸ਼ਮਣੀ ਹੈ ਪਰਿਵਾਰ ਦੇ ਵਿੱਚ ਹੀ ਹਨ ਜਾਂ ਸ਼ਰੀਕੇ ਚੋਂ?
ਪਰਿਵਾਰ ਦੇ ਜੀ ਹੈ ਇਹ। ਹਾਂ,
ਕੀ ਕਾਰਨ ਸੀ, ਕਾਹਦੀ ਦੁਸ਼ਮਣੀ?
ਨਹੀਂ ਇਹ ਨਹੀਂ ਪਤਾ ਜੀ। ਹੁਣ ਆ ਜਿੱਦਾਂ ਖਾਲ ਦਾ ਦੱਸਣ ਡੇ ਆ ਵੀ ਛੋਟੀ ਮੋਟੀਆਂ ਗੱਲਾਂ ਤੋਂ ਹੀ ਬਸ ਵੀ ਆਹ ਚੀਜ਼ ਹੈ ਜਾਂ।
ਵੱਧ ਗਈ।
ਹਾਂਜੀ।
ਮੈਂ ਭਾਈ doctor Ekamdeep Singh, civil hospital Batala emergency. ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ gun shot, alleged gun shot ਦੀ ਹਿਸਟਰੀ ਦੇ ਨਾਲ। ਇੱਕ ਅੰਗਰੇਜ਼ ਸਿੰਘ ਆਇਆ ਸਾਡੇ ਕੋਲ, ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ। ਇੱਕ ਹੈ ਸੁਰਿੰਦਰ ਸਿੰਘ, ਪੁੱਤਰ ਸੂਰਤਾ ਸਿੰਘ, ਪਿੰਡ ਵਿਠਵਾ ਤੋਂ। ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ, ਇਹਨਾਂ ਨੂੰ ਆਪਾਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉਸ ਤੋਂ ਬਾਅਦ ਸਾਡੇ ਕੋਲ ਕੇਸ ਆਏ, ਇੱਕ ਬਲਜੀਤ ਸਿੰਘ ਪੁੱਤਰ ਬੂਟਾ ਸਿੰਘ ਪਿੰਡ ਵਿਠਵਾ ਤੇ ਸ਼ਮਸ਼ੇਰ ਸਿੰਘ ਪੁੱਤਰ ਨਿਰੰਜਨ ਸਿੰਘ ਪਿੰਡ ਵਿਠਵਾ। ਇਹ ਸਾਡੇ ਕੋਲ ਬਰੋਡ ਡੈਡ ਆਏ ਨੇ। ਇਹਨਾਂ ਦੀ ਆਪਾਂ ਹੁਣ ਬੋਡੀ ਸ਼ਿਫਟ ਕਰਵਾਈ ਹੈ ਪੋਸਟਮਾਰਟਮ ਲਈ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ 'ਚ, ਪ੍ਰੋਪਰ ਕਾਰਵਾਈ ਤੋਂ ਬਾਅਦ 'ਚ ਰਿਪੋਰਟ ਮਿਲੇਗੀ।
ਸਿੱਧੇ ਵੇਖਿਆ ਤੇ ਅਗਰ ਕਹੀਏ ਅਸੀਂ ਐਗਜ਼ਾਮਨ ਕੀਤਾ, ਪਹਿਲੀ ਨਜ਼ਰ 'ਚ ਕੀ ਲੱਗਦਾ? Gun shot?
ਮੇਰੀ ਨਜ਼ਰ ਵਿੱਚ ਗਨ ਸ਼ੋਟ ਲੱਗਦਾ ਹੈ, ਬਾਕੀ ਫੋਰਨ ਬੋਡੀ ਹੈ ਇਹ, ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ, ਜਦੋਂ ਪ੍ਰੋਪਰ ਤਿਆਰ ਹੋ ਗਈ, ਉੱਥੋਂ ਕਨਫਰਮ ਹੋਏਗਾ। ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ।